ਹਾਂ ਅੰਗਰੇਜ਼, ਕੀ ਕਹਿੰਦੇ, ਤੇਰਾ ਨਾਂ ਲੈਂਦੇ ਸੀ। ਆਓ ਕਿੱਥੋਂ ਪੜ੍ਹਾਵਾ ਅੰਗਰੇਜ਼।
ਕਿੱਥੇ ਕਹਿੰਦੇ ਭਰਾਵਾ।
ਪੱਠੇ ਲਿਆ। ਲਓ ਬਾਈ ਜੀ, ਮੁੰਡੇ ਆ ਗਏ। ਹਾਂ, ਤੂੰ ਨਹੀਂ ਸੱਚ। ਆ ਆਇਆ ਇੱਕ ਸੋਹਣਾ ਜਿਹਾ। ਹੈਂ? ਮੁੰਡੇ ਸਾਡੇ ਆ ਗਏ ਆ। ਸਤਿ ਸ੍ਰੀ ਅਕਾਲ ਬਾਈ ਜੀ, ਸਾਡੀ ਨਵੀਂ ਵੀਡੀਓ 'ਚ ਜੀ। ਜੀ ਆਪਾਂ ਚੱਲੇ ਟਾਂਡੇ ਤੂੜੀ ਵਾਲੀ ਲੈ ਕੇ, ਉੱਥੇ ਕਰਾਂਗੇ ਝੋਟੇ ਦਾ ਜ਼ੋਰ ਚੈੱਕ। ਬਾਕੀ ਮਿਲਦੇ ਤੁਹਾਨੂੰ ਰਾਹ 'ਚ। ਬੰਦੇ ਸਾਡੇ ਆ ਗਏ। ਦੇਖੋ ਬਾਈ ਜੀ, ਆਪਣਾ ਚੱਲਦਾ ਕਰਤਾਰ। ਆਹ ਜਿਹੜੀਆਂ ਬੈਲਟਾਂ ਦੀਆਂ ਇਹਨੇ ਇੰਨਾ ਕੁ ਧੂੰਆਂ ਕਢਾਇਆ ਨਾ, ਦਬਣ ਦੁਬਣ ਵਾਲਾ ਤੇ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਬਾਕੀ ਨਜ਼ਾਰਾ ਲਿਆਂਦਾ ਪਿਆ ਜਮਾਂ, ਸਹੀ ਤੇ ਸੱਚੀ ਗੱਲ ਆ ਜਿਹੜੀ। ਬਹੁਤ ਘੈਂਟ ਚੱਲਦਾ, ਬਹੁਤ ਘੈਂਟ। ਹੁਣ ਇਹ ਨਾ ਕਿ ਉਹ ਇੰਨਾ ਹੌਲੀ ਹੌਲੀ ਕਿਉਂ, ਇਹ ਮੁੰਡੇ ਨੂੰ ਆਪਾਂ ਬਹਾਇਆ, ਪਹਿਲਾ ਦਿਨ ਆ ਤੇ ਪਹਿਲੇ ਦਿਨ ਹੀ ਚਲਾਉਣ ਡਿਆ ਇਹ। ਇਹ ਆਂਹਦਾ ਬਾਈ ਮੈਂ ਵੀ ਜਾਚ ਸਿੱਖਣੀ। ਬਾਕੀ ਨਾੜ ਥੱਲੋਂ ਹਰਾ ਹੀ ਆ, ਗੁੱਲੀ ਡੰਡਾ ਘਾਹ ਘੂ ਬਾਹਲਾ ਥੱਲੇ। ਬਾਈ ਜੀ, ਪੈ ਗਿਆ ਮੀਂਹ, ਨਹੀਂ ਚੱਲਦਾ ਅੱਜ ਕੰਮ। ਥੋੜ੍ਹੇ ਜਿਹੇ ਗੜੇ ਪਏ, ਬੱਦਲ ਅਜੇ ਵੀ ਹੈਗਾ। ਸਭ ਮਸ਼ੀਨਾਂ ਖੜੀਆਂ ਹੋਈਆਂ, ਵੱਡੀਆਂ ਛੋਟੀਆਂ। ਮੁੰਡਾ ਆਪਣਾ ਕਰਦਾ ਪਿਆ ਫਿੰਗਰ ਸੈੱਟ। ਹਾਂ, ਬਣੀ ਕੋਈ ਗੱਲ?
ਗੱਲ ਬਣ ਗਈ ਵਾ, ਓਕੇ ਆ।
ਬੈਲਟਾਂ ਦਾ ਧੂੰਆਂ ਦੱਸ ਕਿਵੇਂ ਕਢਾਇਆ ਕੱਲ੍ਹ?
ਬੈਲਟਾਂ ਦਾ ਧੂੰਆਂ ਦਾ ਕੀ ਕਰਾਂਗੇ?
ਕੀ ਕਰਾਂਗੇ? ਝੋਟੇ 'ਚ ਜ਼ੋਰ ਹੀ ਬੜਾ ਜ਼ਿਆਦਾ। ਮਸ਼ੀਨ ਚੱਕਰ ਹੌਲੀ ਕਰ ਜਾਂਦੀ ਐ, ਇਹਦੇ ਚੱਕਰ ਉੱਥੇ ਦੇ ਉੱਥੇ। ਪਰ ਇਹ ਕਹਿੰਦੇ ਮਾਮੇ ਦੇ ਮੁੰਡੇ ਦੀ ਖੜ੍ਹੀ ਆ ਕਰਤਾਰ। ਬਣੀ ਗੱਲ ਕੋਈ ਹੁਣ?
ਗੱਲ ਬਣ ਗਈ ਵਾ, ਓਕੇ ਆ ਸਾਰਾ।
ਇੱਕ ਆ ਬਾਈ ਜੀ, ਅਸੀਂ ਕਿਸੇ ਨੂੰ ਬੈਲਟਾਂ ਦੇ ਬੈਠੇ ਆਂ। ਵੀਰ ਨੇ ਏਡਲ ਲਾ ਕੇ ਤੇ ਬੈਲਟਾਂ ਕਰਤੀਆਂ ਢਿੱਲੀਆਂ। ਉਹ ਹੁਣ ਪਈਆਂ ਉਹ। ਇਹ ਹੁਣ ਲਿਆ ਕੇ ਪਾਈਆਂ ਨਵੀਆਂ। ਐਨੇ ਦਵਾਈਆਂ ਬੈਲਟਾਂ। ਕਿਉਂ ਦਵਾਈਆਂ ਅੰਗਰੇਜ਼ ਉਹਨਾਂ ਨੂੰ ਬੈਲਟਾਂ?
ਕੀ ਕਹਿ ਸਕਦੇ ਆ ਯਾਰ, ਦੁਕਾਨ ਵਾਲਿਆਂ ਤੇ ਵੀ ਭਰੋਸਾ ਨਹੀਂ ਕਰਨਾ ਚਾਹੀਦਾ।
ਬਾਕੀ ਬਾਈ ਜੀ, 20 ਕੁ ਮਿੰਟਾਂ 'ਚ, 18 ਮਿੰਟਾਂ 'ਚ ਟਰਾਲੀ ਫੁੱਲ। ਮਾਲ ਚਾਹੀਦਾ ਇਹਨੂੰ, ਇਹਨੂੰ ਕੋਈ ਗੱਲ ਨਹੀਂ। ਇਹ ਆਂਹਦਾ ਮੇਰੇ ਮਗਰ ਇੱਕ AS ਭਾਵੇਂ ਹੋਰ ਪਾ ਦਿਓ। ਲਓ ਬਾਈ ਜੀ, ਕਰੋ ਝੋਟੇ ਦੀ ਸਪੀਡ ਚੈੱਕ। ਤੀਜੇ ਚੌਥੇ ਲੋਚ। ਮਸ਼ੀਨ ਆਪਣੀ ਤਿੰਨ ਪੱਖਿਆਂ ਵਾਲੀ, 62 ਇੰਚੀ। ਐ ਆਉਂਦਾ ਨਜ਼ਾਰਾ ਬਣਾਈ। ਸਵਾਦ ਆ ਗਿਆ ਟਰੈਕਟਰ ਤੇ ਬਹਿਣ ਦਾ, ਚਲਾਉਣ ਦਾ, ਜਿੰਨੀ ਸਪੀਡ ਨਾਲ ਕੰਮ ਕਰਦਾ। ਐ ਨਜ਼ਾਰਾ ਲਿਆਂਦਾ ਪਿਆ। ਬਾਈ ਜੀ, ਪੈ ਗਈਆਂ ਸ਼ਾਮਾਂ। ਨਾੜਾਂ ਦਾ ਹੈਗਾ ਬਹੁਤ ਬੁਰਾ ਹਾਲ। ਇੱਧਰ ਕਹਿੰਦੇ ਪਹਾੜਾਂ ਤੇ ਮੀਂਹ ਪਈ ਜਾਂਦਾ ਐ।
ਹਾਂ। ਓ ਬਾਈ ਜੀ, ਅੱਜ ਬਣਾਈਆਂ ਆਪਾਂ 13 ਟਰਾਲੀਆਂ। ਆਪਾਂ ਹੁਣ ਚੱਲੇ ਆਂ, 8 ਵੱਜ ਕੇ ਕੁਝ ਕੁ ਮਿੰਟ ਹੋ ਗਏ ਆ। ਖੇਤ ਵਾਲੇ ਕਹਿੰਦੇ ਵੀ ਅਸੀਂ ਹੁਣ ਇਦੂੰ ਵੱਧ ਨਹੀਂ ਬਣਾਉਣੀ ਤੂੜੀ। ਬਾਕੀ ਆਪਾਂ ਕੋਈ 11 ਕੁ ਵਜੇ ਦੇ ਲਾਗੇ ਬੰਨੇ ਚਲਾਈ। ਠੀਕ ਐਵਰੇਜ ਰਹਿ ਗਈ ਅੱਜ। ਇੱਕ ਕੋਈ ਨਾੜ ਨਹੀਂ ਹੈ ਚੰਗੇ ਇੱਧਰ, ਨਾੜਾਂ ਦਾ ਬਹੁਤ ਬੁਰਾ ਹਾਲ ਹੈ। ਬਾਕੀ ਝੋਟਾ ਬਹੁਤ ਵਧੀਆ ਚੱਲਿਆ, ਪੂਰਾ ਵਧੀਆ ਨਜ਼ਾਰਾ ਲਿਆਂਦਾ ਪਿਆ ਝੋਟੇ ਨੇ। ਇਹਦੇ 'ਚ ਪਾਇਆ ਕਿਰਲੋਸਕਰ। ਇੱਧਰ ਅਜੇ ਕਈ ਕਣਕਾਂ ਰਹਿੰਦੀਆਂ ਵੱਢਣ ਵਾਲੀਆਂ। ਇੱਧਰ ਚੱਲੀ ਜਾਂਦਾ ਕੰਮ ਪੂਰਾ ਓਕੇ ਰਿਪੋਰਟ। ਵਿਸ਼ਾਲ ਵਿਸ਼ਾਲ ਹੋਈ ਪਈ ਏ। ਇੱਧਰ ਕਰਤਾਰ ਕਰਤਾਰ, ਉੱਧਰ ਵਿਸ਼ਾਲ ਵਿਸ਼ਾਲ। ਦੇਖੋ ਬਾਈ ਉੜਦਾ ਘੱਟਾ। ਇੰਨਾ ਕੁ ਜੇ ਬਚਿਆ ਜੇ, ਟਰਾਲੀਆਂ ਵਾਹਵਾ ਹੀ ਭਰ ਗਈ। ਚੱਲ ਪਈਆਂ ਬਾਈ ਜੀ ਵਿਸ਼ਾਲਾਂ ਦੋਵੇਂ ਹੀ। ਕੀ ਹੋ ਗਿਆ ਮਾਮਾ, ਇਹਨੂੰ ਤੋਰ ਗਾਂਹ ਨੂੰ। ਇੱਕ ਆ ਰਹੀ, ਇੱਕ ਉਹ ਰਹੀ, ਇੱਕੋ ਘੇਰੇ। ਇੱਧਰ ਰਿਹਾ ਕਰਤਾਰ।
ਹਾਂ, ਅੰਗਰੇਜ਼ ਅੰਗਰੇਜ਼ ਕਹਿੰਦੇ, ਉਹ ਭਰਾਵਾ ਕਿੱਥੇ ਅੰਗਰੇਜ਼ ਕਹਿੰਦੇ। ਓ ਭਈਆ, ਪੱਠੇ ਲਿਆ, ਚਾਹ ਆ ਕੇ ਪੀ ਲਈ। ਮੁੰਡੇ ਸਾਡੇ ਨੇ ਕਰਤਾ ਜੀ ਫਿਲਟਰ ਸਾਫ਼, ਕਰਦਾ ਤਿਆਰੀਆਂ।
ਕੱਪੜਾ ਮਾਰਨ।
ਬੱਦਲ ਕਰਦਾ ਬਾਂ ਬਾਂ, ਮੇਰੇ ਹਿਸਾਬ ਨਾਲ ਤਾਂ ਬਣ ਗਈ ਹੈ। ਕੱਪੜਾ ਮਾਰ ਇਹਨੂੰ ਸਾਰੇ।
ਮਾਰਨ ਤੇ ਫੇਰ ਮਾਰਾਂਗੇ ਇਹਦਾ ਸੈਲਫ।
ਮੁੰਡਾ ਕਹਿੰਦੇ ਚਮਕਾਈ ਤੁਰਿਆ ਆਉਂਦਾ। ਕੀ ਲੱਗਿਆ ਤੈਨੂੰ ਚਲਾ ਕੇ, ਐ ਮੁੰਡੇ?
ਮੈਨੂੰ ਬਹੁਤ ਵਧੀਆ ਲੱਗਿਆ ਚਲਾ ਕੇ।
ਹਾਂ।
ਬਹੁਤ ਪਾਵਰਫੁਲ ਟਰੈਕਟਰ ਹੈ ਇਹ।
ਅੱਛਾ ਜੀ।
ਮੇਰੇ ਵੀਰ ਸਾਰੇ ਵੇਚੋ ਆਪਦੇ ਟਰੈਕਟਰ ਤੇ ਇਹਦੇ ਨਾਲ ਦਾ ਲੈ ਕੇ ਆਓ।
ਨਹੀਂ ਨਹੀਂ ਯਾਰ, ਕਈ ਜਣ ਵਿਚਾਰੇ
ਪਰਵਾਹ ਨਹੀਂ ਮੰਨਦਾ ਇਹ।
ਪਰਵਾਹ ਪਰਵਾਹ ਬੰਦਾ ਵੀ ਨਹੀਂ ਨਾ ਚਾਹੀਦਾ ਮੰਨਣ ਵਾਲਾ, ਫੇਰ ਇਹ ਚੱਲਦਾ।
ਘੈਂਟ ਟਰੈਕਟਰ ਆ।
ਮਾਰ, ਰਗੜ ਕੇ ਮਾਰ ਮਾੜਾ ਜਿਹਾ।
ਨਹੀਂ ਜ਼ਿਆਦਾ ਫਿਰ ਉਹ ਝਰੀਟਾਂ ਹੀ ਪਾਊਗਾ।
ਨਹੀਂ ਪਾਉਂਦਾ, ਕੱਪੜਾ ਹੀ ਆ ਸਾਫ਼ ਹੀ। ਇੱਧਰ ਕਹਿੰਦੇ ਮਾਮੇ ਵਾਲੇ ਦੀ ਕਰਤਾਰ ਖੜੀ ਆ। ਸ਼ੋਅ ਤੇ ਮਾਰ ਲਾ ਪਹਿਲਾਂ। ਮੈਂ ਕਿਹਾ ਸ਼ੋਅ ਤੇ ਮਾਰ ਲਾ ਪਹਿਲਾਂ। ਬਾਈ ਜੀ, ਬਣਾਉਣੀ ਆ ਤੂੜੀ ਤੇ ਬੱਦਲ ਕਰਦੇ ਛਾਂ ਛਾਂ। ਕੀ ਕਰੀਏ ਦੱਸੋ, ਸਮਝੋਂ ਬਾਹਰ ਆ ਗੱਲਾਂ। ਹਾਂ ਅੰਗਰੇਜ਼, ਕੀ ਕਹਿੰਦੇ, ਤੇਰਾ ਨਾਂ ਲੈਂਦੇ ਸੀ। ਆਓ ਕਿੱਥੋਂ ਭਰਾਵਾ ਅੰਗਰੇਜ਼।
ਕਿੱਥੇ ਕਹਿੰਦੇ ਭਰਾਵਾ।
ਪੱਠੇ ਲਿਆ। ਇਹ ਬਾਈ ਜੀ ਮੁੰਡਾ ਬਿਹਾਰ ਤੋਂ ਅੰਗਰੇਜ਼। ਇਹ ਵੇਖ ਲਓ, ਇੰਨਾ ਰਲ ਮਿਲ ਗਿਆ ਇੱਥੇ ਆ ਕੇ ਪੰਜਾਬ 'ਚ, ਇਹਨੂੰ ਕੋਈ ਕਹਿੰਦਾ ਨਹੀਂ ਵੀ ਇਹ ਬਿਹਾਰ ਤੋਂ ਆਇਆ। ਕਿਉਂ ਅੰਗਰੇਜ਼?
हम बिहारी बाबू हैं।
तुम बिहारी बाबू हो, पर इस बार बिहारी बाबू खत्म हो गया ना, तू पंजाबी बाबू है। ਚਮਕਾਤਾ ਮੁੰਡੇ ਨੇ। ਡੀਜ਼ਲ ਡੂਜ਼ਲ ਕਿੱਦਾਂ ਖਾਂਦਾ ਫਿਰ?
ਤਾਂ ਹਿਸਾਬ ਨਾਲ ਹੀ ਖਾਂਦਾ, ਐਵੇਂ ਤੈਨੂੰ ਕਵਾਂ।
ਸੂਤਰ ਜਿਹਾ, ਸੂਤਰ ਹੀ ਆ ਕੰਮ ਹੈ।
ਜਾ ਕੁਛ।
ਲੋ ਬਾਈ ਜੀ, ਮੁੰਡੇ ਆ ਗਏ। ਹਾਂ, ਤੂੰ ਨਹੀਂ ਸੱਚ। ਆ ਆਇਆ ਇੱਕ ਸੋਹਣਾ ਜਿਹਾ। ਹੈਂ? ਮੁੰਡੇ ਸਾਡੇ ਆ ਗਏ, ਚਲਾਉਣਗੇ ਮਸ਼ੀਨਾਂ।
ਕਪੈਨਾਂ।
ਕਪੈਨਾਂ। ਹੈਲੋ, ਮੈਂ ਕੀ ਕਹਿਣਾ ਭਲਾ?
ਕਿਉਂ ਨਾ?
ਕਿਉਂ ਨਾ, ਮੇਰੀ ਗੱਲ ਤੇ ਸੁਣ।
ਮੈਂ ਕਿਆ ਕਹਿ ਰਹਾ?
ਕੀ ਪਤਾ ਤੂੰ ਕਿਆ ਕਹਿ ਰਹਾ ਹੈ।
ਉਹ ਸੱਚ ਕਿੱਦਾਂ? ਠੀਕ ਆ?
ਉਹ ਵਧੀਆ ਵਾ, ਤੂੰ ਦੱਸ ਕਿੱਦਾਂ?
ਗੁੱਡ ਆ।
ਗੁੱਡ ਆ, ਪੂਰਾ ਗੁੱਡ। ਹਾਂ, ਤੂੰ ਕਿਵੇਂ?
ਵਧੀਆ, ਠੀਕ ਠਾਕ। ਆਣ ਕੇ ਇੱਕ ਵਾਰੀ ਸੌਂ ਲਿਆ।
ਹਾਂ।
ਹੁਣ ਚਲਾਵਾਂਗੇ ਮਸ਼ੀਨ।
ਉਧਰ ਸਾਡੇ ਪਿੰਡ ਵਿਕੀ ਜਾਂਦੀਆਂ ਜੀ ਵੋਟਾਂ, ਜੇ ਕਿਸੇ ਨੇ ਲੈਣੀਆਂ ਤੂੜੀ ਵਾਲੀ ਟਰਾਲੀ ਤੇ ਉਹ ਮਿਲਦੀਆਂ ਜੋ।
ਹਾਂ, ਤੂੜੀ ਵਾਲੀ ਟਰਾਲੀ ਲੋ ਤੇ ਵੋਟ ਵਿਕਾਊ।
ਕਰ ਲਾ।
ਤੂੜੀ ਵਾਲੀ ਟਰਾਲੀ ਤੇ ਵੋਟ ਵਿਕਦੀ।
ਤੂੰ ਦੱਸ ਸਹੀ ਗੱਲ। ਤੂੜੀ ਵਾਲੀ ਗੱਲ ਦੱਸੀ, ਟਰਾਲੀ ਵਾਲੀ।
ਨਹੀਂ, ਉਹਦੀ ਮੰਮੀ ਨੇ ਸਮਝਾ ਕੇ ਘੱਲਿਆ।
ਦੱਸ, ਹੱਸਦਾ ਬੜਾ ਈ ਐ।
ਨਹੀਂ ਯਾਰ, ਉਹਨੇ ਇਹੀ ਕਿਹਾ ਸੀ।
ਨਹੀਂ, ਨਹੀਂ, ਉਹਨੇ ਇਹਨੇ ਨਹੀਂ, ਓਦਾਂ ਹੀ ਗੱਲ ਦੱਸ। ਕੀ ਕਰੋ ਤੇ ਵੋਟ ਪਾ ਦੋ।
ਏਦਾਂ ਹੀ ਬਸ, ਕੀ ਐ, ਵੋਟਾਂ ਆਉਣ ਵਾਲੀਆਂ ਵਾ।
ਹਾਂ।
ਤੁਸੀਂ ਆਪਣੇ ਲਈ ਆ।
ਹਾਂ।
ਕੋਈ ਨਹੀਂ ਬਾਈ, ਵੇਖ। ਨਹੀਂ, ਨਹੀਂ, ਤੂੜੀ ਵਾਲੀ ਟਰਾਲੀ ਯਾਰ, ਜੇ ਤੂੰ ਸਵੇਰੇ ਹੀ ਕਹਿਣਾ, ਸਵੇਰੇ ਤੂੜੀ ਵਾਲੀ ਟਰਾਲੀ ਆ ਜੂਗੀ।
ਤੂੜੀ ਵਾਲੀ ਟਰਾਲੀ ਤੇ ਵੋਟਾਂ। ਹੁਰ। ਮੈਂ ਤੇ ਨਾ ਟਰੈਕਟਰ ਹੀ ਆਪਾਂ ਦੇ ਦਈਏ ਸਾਰੇ ਪਿੰਡ ਨੂੰ।
ਲਈ ਫਿਰੋ।
ਲਈ ਫਿਰੋ। ਗੇੜੇ ਕੱਢੀ।
ਜਾਂਦੇ ਸਟਿੱਕਰ ਜੀ।
ਕਿਹੜੇ?
ਹਾਂ ਭੈਣੇ।
ਕਿੱਥੇ ਆ?
ਤੂੰ ਹੀ
ਹਨੇਰਾ ਹੋਇਆ ਤੇਰਾ ਦਿਮਾਗ ਠੀਕ ਆ?
ਓਏ ਨਹੀਂ।
ਉਸ ਤਰ੍ਹਾਂ ਹੀ ਭਰਾ ਬਣੇ, ਉਸ ਤਰ੍ਹਾਂ। ਤੂੰ ਸਾਨੂੰ ਸਾਰਾ ਪਤਾ ਕਿਵੇਂ ਤੇ ਕਿੱਥੋਂ ਬੋਲਣ ਡਿਆ।
ਟਰੈਕਟਰ ਲੈ ਜਾਂਦੇ ਬਾਈ ਹੋਰਾਂ ਨੇ ਦੋ, ਹਾਂ। ਇੱਕ ਮੈਸੀ ਤੇ ਇੱਕ ਕਿਹੜਾ ਹਾਲੈਂਡ।
ਹਾਲੈਂਡ।
4x4 ਪੂਰੇ ਧੱਕੜ।
ਅੱਜ ਮੈਂ ਸੁਬਹ ਦੁਕਾਨ ਤੇ ਪਾ ਕੇ ਲਿਆਇਆ ਨਾ, ਉੱਥੋਂ ਆਉਣ ਲੱਗਾ।
ਬੈਲਟ ਡਾਈ ਬੜੀਆਂ ਜਾਂਦੀ ਆ। ਇੱਕ ਨਾ ਜੇ ਥ੍ਰੈਸ਼ਰ ਦੇ ਚੱਕਰ ਤੇਜ਼ ਹੋ ਗਏ ਨਾ, ਮਾਲ ਅੰਦਰ।